ਹਾਂਜੀ ਵੀ, ਕੀ ਨਾਮ ਆਪਣਾ?
ਨਾਮ ਮੇਰਾ ਭਾਜੀ ਗੁਰਬਚਨ ਸਿੰਘ।
ਅੱਛਾ, ਕਿੱਦਾਂ ਪਤਾ ਲੱਗਾ ਤੁਹਾਨੂੰ ਚੋਰੀ ਹੋਈ ਜਦੋਂ ਚੋਰੀ ਹੋਈ ਤੁਸੀਂ ਕਿੱਥੇ?
ਮੈਂ ਦੁਕਾਨ ਤੋਂ ਆਉਂਦਾ ਪਿਆ ਸੀ ਭਾਜੀ, ਮੈਂ ਅੰਦਰ ਬੂਹਾ ਹੀ ਖੋਲ੍ਹਿਆ ਤੇ ਮੈਂ ਦੇਖਿਆ ਅੰਦਰ ਸਾਹਮਣੇ ਫੋਲਾ ਫਾਈ ਹੋਈ ਤੇ ਮੈਂ ਅੱਗੇ ਆਪਣੇ ਚਾਚੇ ਨੂੰ ਆਵਾਜ਼ ਮਾਰੀ ਤੇ ਉਹਨੂੰ ਦਿਖਾਇਆ। ਮੈਂ ਕੋਈ ਪਤਾ ਲੱਗਾ? ਕਹਿੰਦਾ ਕੁੱਖ ਨਹੀਂ ਪਤਾ ਲੱਗਾ। ਫਿਰ ਮੈਂ ਲਾਗੇ ਗੁਆਂਢੀਆਂ ਨੂੰ ਪੁੱਛਿਆ, ਕਹਿੰਦੇ ਸਾਨੂੰ ਆਹ ਨਹੀਂ ਪਤਾ ਲੱਗਾ। ਫਿਰ ਘਰੇ ਡੈਡੀ ਹੁਣਾਂ ਨੂੰ ਫੋਨ ਲਾਇਆ, ਡੈਡੀ ਹੁਣੀ ਜਲੰਧਰ ਗਏ ਸੀ ਤੇ ਫਿਰ ਬਾਕੀ ਸਰਪੰਚ ਨੂੰ ਫੋਨ ਲਾਇਆ, ਹੁਣ ਸਰਪੰਚ ਆਉਂਦਾ ਪਿਆ, ਸਰਪੰਚ ਮੰਡ ਗਿਆ ਵਾ।
ਜਦੋਂ ਚੋਰੀ ਹੋਈ ਘਰੇ ਹੈ ਨਹੀਂ ਸੀ ਕੋਈ?
ਹੈ ਨਹੀਂ, ਘਰੇ ਕੋਈ ਹੈ ਨਹੀਂ ਜੀ।
ਕਿੱਥੇ ਗਏ ਸੀ ਸਾਰੇ?
ਇਹ ਡੈਡੀ ਹੋਣੀ ਜਲੰਧਰ ਗਏ ਸੀ ਭੋਗ 'ਤੇ ਤੇ ਮੈਂ ਆਪਣੀ ਦੁਕਾਨ 'ਤੇ ਗਿਆ ਸੀ, ਸ਼ੋਪ 'ਤੇ।
ਅੱਛਾ ਅੱਛਾ।
ਹਾਂਜੀ।
ਤੇ ਹੋਰ ਭਰਾ?
ਭਰਾ ਹੀ ਆਪਣੀ ਦੁਕਾਨ 'ਤੇ ਸੀ।
ਅੱਛਾ, ਦੋਵੇਂ ਭਰਾ ਉੱਥੇ ਹੈ?
ਹਾਂਜੀ, ਦੁਕਾਨ 'ਤੇ ਹੀ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ ਚੋਰੀ ਹੋਈ ਆ?
ਭਾਜੀ ਪਤਾ ਨਹੀਂ ਕਿੰਨੇ ਵਜੇ ਚੋਰੀ ਹੋਈ ਹੈ, ਇੱਥੋਂ ਮੈਂ ਤਾਂ 11 ਵਜੇ ਨਿਕਲਿਆ ਭਾਜੀ ਤੇ ਮੈਂ ਹੁਣ ਰੋਟੀ ਖਾਣ ਆਇਆ ਸੀ ਘਰੇ 2 ਵਜੇ।
ਅੱਛਾ, ਹੂੰ ਹੂੰ।
ਹਾਂਜੀ।
ਤੇ ਕੀ ਕੀ ਨੁਕਸਾਨ ਹੋ ਗਿਆ ਜੇ ਆਪਾਂ ਗੱਲ ਕਰੀਏ ਤਾਂ?
ਭਾਜੀ ਇਹ ਅਲਮਾਰੀ 'ਚ ਪੈਸੇ ਪਏ ਸੀ ਥੋੜ੍ਹੇ ਜਿਹੇ, 2 ਲੱਖ ਰੁਪਈਆ ਸੀ, ਬਾਕੀ 8-9 ਹਜ਼ਾਰ ਰੁਪਈਆ ਖੁੱਲ੍ਹਾ ਪਿਆ ਸੀ, ਇੱਕ ਫੋਨ ਲੈ ਕੇ ਕੱਢ ਕੇ।
ਹੂੰ ਹੂੰ ਹੂੰ। ਅੱਛਾ ਅੱਛਾ।
ਹਾਂਜੀ, ਬਾਕੀ ਹੁਣ ਮੰਮੀ ਡੈਡੀ ਹੁਣ ਆਊਗੇ ਤਾਂ ਪਤਾ ਲੱਗੂਗਾ।
ਠੀਕ ਹੈ। ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ। ਹਾਂਜੀ, ਪੁਲਿਸ ਨੂੰ ਲਾਇਆ ਫੋਨ, ਇਹ ਚੱਕਦੇ ਨਹੀਂ, ਸਰਪੰਚ ਨਾਲ ਗੱਲ ਹੋਈ ਏ।
ਹੂੰ ਹੂੰ।
ਹਾਂਜੀ।
ਠੀਕ ਠੀਕ।